ਉਹ ਪਾਸੇ ਕਰ ਲਓ ਬਲੈਕ जी ਅਕੜੇ ਚ ਕਰ ਲਓ ਸੈਂਟਰ ਚ ਕਰ ਸੈਂਟਰ ਚ ਪਿੱਛੇ ਆਓ ਸਾਰਾ ਪਿੱਛੇ ਆਓ ਭਾਈ ਪਿੱਛੇ ਆਓ ਤੁਸੀਂ ਆਪਾਂ ਸਾਰੇ ਪਿੱਛੇ ਔਰ ਸੋ ਰੈਸ ਕੀਤਾ ਗਿਆ ਘਰੋਂ ਕੀਤਾ ਜੀ ਤਾਂ ਜੋ ਕਿੜਾ ਦੇਖੋ ਜਸਪੀਲ ਕੋਲ ਆਈ ਸਰ ਅਸਲੋਂ ਸਰ ਕਿਤੋਂ ਜਰਣਾ ਕਿਤੇ ਲਾਏ ਨੇ ਸ਼ਾਰਟਸ ਕਿੰਨਾ ਮੁਕੀਤੇ ਦੀ ਸਪਾਈਕ ਫੁੱਟ ਰੋਡ ਤੋਂ ਕੀਤਾ ਸਾਹਮਣੇ ਦੇਖ ਸਾਹਮਣੇ ਦੇਖ ਠੀਕ ਹੈ ਜੀ ਜਿਹੜਾ ਤਾਂ ਇਹ ਹੈਗਾ ਜੀ ਜਿਹੜਾ ਬਾਹਰ ਤੋਂ ਸਕੋਪ ਬਾਰੇ ਮਾਨਯੋਗ ਪੁਲਿਸ ਕਮਿਸ਼ਨਰ ਰਮਨ ਸਰ ਸਦਾਕਪੁਰ ਪੁਲਿਸਿੰਗ ਪੁਲਿਸ ਸਾਹਿਬ ਉਹਨਾਂ ਦੇ ਹਦਾਇਤ ਅਨੁਸਾਰ ਪੁਲਿਸ ਕਮਿਸ਼ਨਰ ਰਮਨ ਸਰ ਦੀ ਟੀਮ ਸੀਆਈਏ 3 ਇਹ ਸਦਰ ਥਾਣਾ ਉਹਦੇ ਐਸਪੀ ਨੌਰਤ ਸਾਹਿਬ ਸ਼੍ਰੀ ਅਰਵਿੰਦ ਮੀਨਾ ਸਾਹਿਬ ਤੇ ਮਨਿੰਦਰ ਜੀ ਐਸਪੀ ਸਾਹਿਬ ਤੇ ਐਸਐਚਓ ਸਾਹਿਬ ਇਹਨਾਂ ਨੇ ਬੜਾ ਬੜੀ ਵੱਡੀ ਰਿਕਵਰੀ ਕੀਤੀ ਹੈ ਉਹਦੇ ਚ ਥਾਣਾ ਸਦਰ ਨੇ ਐਫਆਈਆ ਨੰਬਰ 2 ਡੇਟਿਡ 5 ਜਨ 2025 304235 ਬੀਐਨਐਸ 25408 ਅਮਜ਼ਾ ਦਾ ਪਰਚਾ ਦਰਜ ਕੀਤਾ ਸੀਗਾ ਉਹ ਇਸ ਪਰਚੇ ਦੇ ਤਹਿਤ ਅਸੀਂ ਤਿੰਨ ਬੰਦੇ ਰੈਸਟ ਕੀਤੇ ਸੀਗੇ ਜਿਨ੍ਹਾਂ ਨੇ ਇੱਕ ਸਕੂਟੀ ਅ ਕੋਈ ਸੀਗੀ ਆਪਣਾ ਸਤਾਈ ਫੁੱਟ ਰੋਡ ਤੋਂ ਇਹ ਪਰਚਾ ਦਰਜ ਕਰਾਇਆ ਸੀ ਸਚਦੀਪ ਸਿੰਘ ਨੇ ਇਹ ਦਰਬਾਰ ਸਾਹਿਬ ਗਿਆ ਸੀ 8:30 ਵਜੇ ਲੱਗੇ ਤਾਂਗੇ ਤੇ ਜਦੋਂ ਵਾਪਸ ਆ ਰਿਹਾ ਸੀਗਾ 11:40 ਦੇ ਲੱਗੇ ਤਿੰਨ ਬੰਦਿਆਂ ਨੇ ਇਹਦੀ ਸਕੂਟੀ ਰੋਕੀ ਤੇ ਗਨ ਪੁਆਇੰਟ ਤੇ ਸਕੂਟੀ ਸਨੈਚ ਕਰਕੇ ਲੈ ਗਏ ਜਿਵੇਂ ਸਾਨੂੰ ਪੁਲਿਸ ਨੂੰ ਇਤਲਾ ਮਿਲੀ ਤੇ ਪੁਲਿਸ ਨੇ ਪਰਚਾ ਦਰਜ ਕੀਤਾ ਤੇ ਅ ਇਨਵੈਸਟੀਗੇਟ ਕਰਨਾ ਸ਼ੁਰੂ ਕਰਤਾ ਮੈਟਰ ਇਹਦੇ ਜਦੋਂ ਇਨਵੈਸਟੀਗੇਟ ਕਰਨਾ ਸ਼ੁਰੂ ਕੀਤਾ ਤੇ ਅਸੀਂ ਉਹਦੇ ਚ ਤਿੰਨ ਬੰਦੇ ਅਰੈਸਟ ਕੀਤੇ ਅਰਸ਼ਦੀਪ ਸਿੰਘ ਲਾਇਸ ਵਿੱਕੀ ਅ ਪ੍ਰਿੰਸ ਦੀਪ ਸਿੰਘ ਲਾਇਸ ਪ੍ਰਿੰਸ ਤੇ ਅਨਮੋਲ ਸਿੰਘ ਇਹ ਸਾਰੇ ਹੀ 18-19 ਸਾਲ ਦੇ ਮੁੰਡੇ ਹੈਗੇ ਆ ਤੇ ਇਹਨਾਂ ਦੇ ਪਿਛਲਾ ਪਿਛੇ ਪਹਿਲਾਂ ਕੋਈ ਪਰਚਾ ਨਹੀਂ ਹੈ ਤੇ ਆਪਣਾ ਇਹ ਦੋ ਜਣਿਆਂ ਨੂੰ ਵਿੱਕੀ ਤੇ ਪ੍ਰਿੰਸ ਨੂੰ ਅਸੀਂ 27 ਫੁੱਟ ਰੋਡ ਤੋਂ 14 ਨੂੰ ਰੈਸ ਆਪਣਾ ਇਹਨਾਂ ਨੂੰ ਅਸੀਂ ਰੈਸ ਕੀਤਾ 12 ਨੂੰ ਤੇ ਜਿਹੜਾ ਹੈਗਾ ਅਨਮੋਲ ਇਹਨੂੰ ਅਸੀਂ 88 ਫੁੱਟ ਰੋਡ ਤੋਂ ਰੈਸ ਕੀਤਾ ਸੀ ਆਪਣਾ 14 ਤਰੀਕ ਨੂੰ ਐ ਬੇਸਿਕਲੀ 5 ਤਰੀਕ ਨੂੰ ਆਪਣੇ ਮੋਟਰਸਾਈਕਲ ਤੇ ਜਾ ਰਹੇ ਸੀਗੇ ਤੇ ਉੱਥੇ ਇਹਨਾਂ ਦਾ ਮੋਟਰਸਾਈਕਲ ਖਰਾਬ ਹੋ ਗਿਆ ਤੇ ਇਹ ਮੋਟਰਸਾਈਕਲ ਨੂੰ ਅਬੈਂਡਨ ਕਰਕੇ ਤੇ ਇਹਨਾਂ ਨੇ ਸਕੂਟੀ ਗਨ ਪੁਆਇੰਟ ਤੇ ਖੋਈ ਸੀ ਤੁਸਵਾਦ ਇਨ ਦੀ ਮੀਨ ਵਾਈਲ ਅਸੀਂ ਇਹਨਾਂ ਨੂੰ ਅਰੈਸਟ ਕੀਤਾ ਤੇ ਸਾਨੂੰ ਇਹ ਵੀ ਜੋ ਕੰਪਲੇਨੈਂਟ ਸੀ ਸਸਦੀਪ ਸਿੰਘ ਨੇ ਦੱਸਿਆ ਸੀਗਾ ਕਿ ਗਨ ਪੁਆਇੰਟ ਤੇ ਖੋਈ ਹੈ ਤੇ ਜਦੋਂ ਅਸੀਂ ਇਨਵੈਸਟੀਗੇਟ ਕੀਤਾ ਤੇ ਇਹਨਾਂ ਦੇ ਤਿੰਨ ਹੋਰ ਜਿਹੜੇ ਕੰਪਲੈਂਸ ਹੈਗੇ ਉਹ ਸਾਨੂੰ ਮਿਲੇ ਰੋਹਿਤ ਤੇ ਸੁਗਰਾਜ ਸਿੰਘ ਲਾਇਸ ਗੁਗਨਾ ਤੇ ਜੁਗਰਾਜ ਸਿੰਘ ਲਾਇਸ ਨਿੱਕਾ ਇਹਨਾਂ ਤੋਂ ਸਾਨੂੰ ਇੱਕ ਪਿਸਟਲ ਅਬ ਬੱਤੀ ਬੋਰ ਤੇ 6 ਜ਼ਿੰਦਾ ਕਾਰਤੂਸ ਵੀ ਇਹਨਾਂ ਤੋਂ ਬਰਬਦ ਬਰਬਦ ਹੋਏ ਐ ਇਹ ਬੇਸਿਕਲੀ ਜਿਹੜੇ 6 ਜਣੇ ਹੈਗੇ ਐ ਇਹ ਪ੍ਰਭ 10 ਵਾਲ ਜਿਹੜਾ ਗੈਂਗਸਟਰ ਜਿਹੜਾ ਯੂ ਐਸ ਬੇਸਡ ਗੈਂਗਸਟਰ ਹੈ ਅ ਉਹਦੇ ਉਹਦੇ ਲਈ ਕੰਮ ਕਰਦੇ ਐ ਤੇ ਬੇਸਿਕਲੀ ਐ ਰੈਕੀ ਵਗਰਾ ਕਰਦੇ ਐ ਤੇ ਕੋਈ ਵੀ ਵਾਰਦਾਤ ਨੂੰ ਮਤਲਬ ਜਿਹੜੀ ਵਾਰਦਾਤਾਂ ਹੁੰਦੀਆਂ ਉਹਨਾਂ ਨੂੰ ਇਨਜਾਮ ਦਿੰਦੇ ਐ ਤੇ ਅ ਇਹਨਾਂ ਤੋਂ ਹੋਰ ਵੀ ਜਿਹੜਾ ਸਾਨੂੰ ਇਨਵੈਸਟੀਗੇਸ਼ਨ ਤੋਂ ਪਤਾ ਚੱਲਿਆ ਐ ਜਿਹੜਾ ਜਦੋਂ ਸਰਪੰਚੀ ਇਲੈਕਸ਼ਨ ਸੀਗੀ ਤੇ ਰਾਜਵਿੰਦਰ ਸਿੰਘ ਤਲਵੰਡੀ ਜਿਹੜਾ ਸਰਪੰਚ ਦਾ ਕਤਲ ਹੋਇਆ ਸੀ ਉਹਦੀ ਵੀ ਜਿਹੜਾ ਸੁਖਰਾਜ ਹੈਗਾ ਉਹਨੇ ਹੀ ਰੈਕੀ ਕੀਤੀ ਸੀ ਉਹਨੇ ਹੀ ਪ੍ਰਭ ਦਸੋ ਵੱਲ ਨੂੰ ਦੱਸਿਆ ਸੀਗਾ ਕਿ ਇਹ ਗੱਡੀ ਦੇ ਖਬੇ ਖਬੀ ਸੀਟ ਤੇ ਬੈਠਾ ਹੈ ਤੇ ਇਹ ਜਿਹੜੇ ਅਸੀਂ ਤਿੰਨੋ ਜਿਹੜੇ ਐਫ ਆਈ ਆ ਨੰਬਰ ਚਾਰੇ ਜਿਹੜੇ ਤਿੰਨ ਦੋਸ਼ੀ ਰੈਸਟ ਕੀਤੇ ਆ ਐਸਾ ਨੂੰ ਸੀਕ੍ਰੀਟ ਇਨਫੋਰਮੇਸ਼ਨ ਸਗੀ ਨਾਲ ਸਾਡੀ ਇਨਵੈਸਟੀਗੇਟਿਵ ਕੀਤਾ ਤੇ ਤਾਂ ਸੀ ਤਵੇਂ ਰੈਸਟ ਹੋਏ ਤੇ ਜਿਹੜੇ ਬਾਕੀ ਸਾਨੂੰ ਜਿਹੜਾ ਪ੍ਰਭ ਦਾਸੂ ਵੱਲ ਵੱਲਾ ਲਿੰਕ ਲੱਬਿਆ ਉਹ ਸਾਰਾ ਸੀ ਇਹਨਾਂ ਦਾ ਫੋਨ ਦਾ ਫੋਰੈਂਸਿਕ ਕਰਾਇਆ ਪੁੱਛਗਿਛ ਕੀਤੀ ਤੇ ਸੋਸ਼ਲ ਮੀਡੀਆ ਦੇ ਇਹਨਾਂ ਦੇ ਅਕਾਊਂਟ ਵਗਰਾ ਤੋਂ ਜਿਹੜੇ ਇਹਨਾਂ ਨੇ ਬਣਾਏ ਹੋਏ ਸੀ ਉਹਨਾਂ ਤੋਂ ਸਾਨੂੰ ਪਤਾ ਚੱਲਿਆ ਜੀ ਸਰ ਵੈਪਨ ਪਰ ਕੁਝ ਵੈਪਨ ਜਿਹੜਾ ਸੀ ਲਾਇਸੈਂਸ ਸੀ ਕੀ ਜਿਹੜਾ ਨਹੀਂ ਸੀ ਕੋਈ ਸਾਹਮਣੇ ਨਹੀਂ ਆਇਆ ਅਜਾ ਕੋਈ ਹੋਰ ਕੋਈ ਇੱਕੋ ਵੈਪਨ ਮਿਲੇ ਹਾਲੇ ਇੱਕ ਵੈਪਨ ਮਿਲੇ ਆ ਜੀ ਉਹੀ ਵੈਪਨ ਇਹਨਾਂ ਨੇ ਜਿਹੜਾ ਸੁਖਰਾਜ ਹੈ ਜੇ ਉਹਦੇ ਦੇ ਪਹਿਲਾਂ ਇੱਕ ਪਰਚਾ ਦਰਜ ਹੈਗਾ ਪੀਐਸ ਪੱਟੀ ਦਾ ਤਰਨਤਰਨ ਦਾ 379 411 ਤੇ ਐਮ ਐਫਆਈ ਨੰਬਰ 16 ਨੋਰਥ 2024 ਦੀ ਇਹਨੇ ਉਦੋਂ ਪੱਟੀ ਤੋਂ ਇਹ ਜਦੋਂ ਪੁਰਾਣੇ ਪਰਚੇ ਦਾ ਵੈਪਨ ਹੈ ਉਸ ਤੋਂ ਬਾਅਦ ਇਹਨਾਂ ਨੇ ਆਪਣੇ ਅਨਮੋਲ ਨੂੰ ਦਿੱਤਾ ਸੀਗਾ ਆ ਵੈਪਨ ਸਕੂਟੀ ਖੋਣ ਲਈ ਤੇ ਉਸ ਤੋਂ ਬਾਅਦ ਅਨਮੋਲ ਜਦੋਂ ਇਹਨਾਂ ਨੇ ਸਕੂਟੀ ਖੋ ਲਈ ਉਸ ਤੋਂ ਇਹਨਾਂ ਨੇ ਉਸ ਤੋਂ ਬਾਅਦ ਇਹਨਾਂ ਨੇ ਜੁਗਰਾਜ ਨੂੰ ਵੈਪਨ ਦਿੱਤਾ ਸੀ ਤੇ ਫਿਰ ਇਹਨਾਂ ਤੇ ਅੱਗੇ ਇਹ ਰੈਕੀ ਰੁਕੀ ਵੀ ਕਰਦੇ ਰਹੇ ਆ ਬਾਕੀ ਲੋਕਾਂ ਦੀ ਹੋਰ ਵੀ ਜੋ ਸਾਨੂੰ ਪਤਾ ਚੱਲਿਆ ਹੈ ਕਿ ਇਹਨਾਂ ਨੇ ਇੱਕ ਤਰਨ ਤਰਨ ਇੱਕ ਤਾਂ ਪਹਿਲਾਂ ਵਾਰਦਾਤ ਆਲਰੇਡੀ ਉਹ ਰੈਕੀ ਕੀਤੀ ਸੀ ਇੱਕ ਇਹਨਾਂ ਨੇ ਹੋਰ ਵੀ ਅੱਗੇ ਇੱਕ ਵਾਰਦਾ ਨੂੰ ਇੰਜ਼ਾਮ ਦੇਣਾ ਸੀ ਤਰਨ ਤਰਨ ਉਹਦੇ ਵੀ ਇਹਨਾਂ ਨੇ ਪ੍ਰੋਪਰ ਰੈਕੀ ਕੀਤੀ ਹੋਈ ਸੀ ਕਿ ਬੜਾ ਕੀ ਬਹੁਤ ਦੇਰ ਤੱਕ ਕਰਦੇ ਆ ਰਹੇ ਇਹ ਬੇਸਿਕਲੀ ਇਹਨਾਂ ਦਾ ਕੰਮ ਰੈਕੀ ਦਾ ਹੀ ਹੈ ਜੀ ਅ ਉਹ ਦਾ ਸਪੂਟੀ ਸਪੂਟੀ ਗਈ ਸੀ ਜੀ ਉਹ ਅਸਲ ਵਿੱਚ ਦਰਬਾਰ ਸਾਹਿਬ ਤੋਂ ਆ ਰਹੇ ਸੀ ਲੇਕਿਨ ਇਹਨਾਂ ਦਾ ਟਾਰਗੇਟ ਹੀ ਸੌਫਟ ਸੀਗਾ ਉਹ ਨਹੀਂ ਉਹ ਬੰਦਾ 11:30 ਵਜੇ 11:40 ਦੇ ਕਰੀਬ ਦਰਬਾਰ ਸਾਹਿਬ ਤੋਂ ਵਾਪਸ ਆ ਰਿਹਾ ਸੀ ਬੇਸਿਕਲੀ ਇਹਨਾਂ ਦਾ ਮੋਟਰਸਾਈਕਲ ਖਰਾਬ ਹੋ ਗਿਆ ਸੀ ਜੀ ਸੋ ਦੇ ਵਾਂਟਿਡ ਅ ਕਨਵੈयंस ਟੂ ਟਰੈਵਲ ਅਪਨ ਤੇ ਇਹਨਾਂ ਕੋਲ ਵੈਪਨ ਸੀਗਾ ਤੇ ਇਹਨਾਂ ਨੇ ਫਿਰ ਤਿੰਨ ਮੁੰਡੇ ਤੁਰਦੇ ਜਾ ਰਹੇ ਸੀ ਕਿਉਂਕਿ ਮੋਟਰਸਾਈਕਲ ਪਿੱਛੇ ਇਹਨਾਂ ਨੇ ਬੈਂਡਿੰਗ ਕਰਤਾ ਸੀਗਾ ਤੇ ਇਹਨਾਂ ਨੇ ਵੈਪਨ ਦਿਖਾ ਕੇ ਤੇ ਸਕੂਟੀ ਖੋਈ ਸੀ ਜੀ ਸਰਪੰਚ ਦੇ ਕਤਲ ਦੀ ਗੱਲ ਕਰ ਰਹੇ ਹਾਂ ਧਰਮਪਾਲ ਨੇ ਤਰਨਤਨ ਬਲਾ ਜੀ ਚਾਰ ਬੰਦੇ ਹੋਰ ਅੱਗੇ ਪਹਿਲਾਂ ਵੀ ਰੈਸਕਿਟ ਨੇ ਜਿਹੜਾ ਇੱਕ ਕੋਠਾ ਦਾ ਨਾਮ ਸੰਦੀਪ ਰਾਮ ਮੇਡਾ ਦਾ ਨਹੀਂ ਤਰਨਤਨ ਪੱਟੀ ਬਲਾ ਜੀ ਹਾਂ ਜੀ ਜੀ ਸੰਦੀਪ ਇਹ ਸਰ ਬਰੇਖਾ ਕੋਠਾ ਦਾ ਹਾਂਜੀ ਹਾਂਜੀ ਤੇ ਉਹ ਇਹ ਉਹਨਾਂ ਦੇ ਨਾਲ ਐਸੋਸ਼ੀਏਟ ਸੀਗੇ ਜੀ ਦਰਵਾਜ਼ਾ ਦਰਵਾਜ਼ਾ ਥੁਲੀ ਸੀ ਇਹਨਾਂ ਦੀ ਇਹ ਬੇਸਿਕਲੀ ਪ੍ਰਬ ਦਾਸੂ ਬਲਨ ਅਸੋਸੀਏਟ ਅਸੋਸੀਏਟਡ ਹੈ ਜੀ ਇਹਨਾਂ ਦੀ ਵੱਖ-ਵੱਖਰੀ ਟੀਮਜ਼ ਹੁੰਦੀਆਂ ਕੋਈ ਰੈਕੀ ਕਰਦੀ ਹੈ ਕੋਈ ਵਾਰਤਾ ਦਾ ਇਨਜ਼ਾਮ ਕਰਦੀ ਹੈ ਜੋ ਵੀ ਇਨਫੋਰਮੇਸ਼ਨ ਗੈਦਰ ਕਰਤਾ ਸੀ ਇਹ ਪ੍ਰੋਪਰ ਪ੍ਰਬ ਦਾਸੂ ਬਲਨ ਦਿੰਦੇ ਸੀ ਬਿਲਕੁਲ ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਇਹ ਇਹਨਾਂ ਨੇ ਇੱਕ ਬੰਦੇ ਦੀ ਰੈਕੀ ਵੀ ਕੀਤੀ ਹੈ ਜੀ ਜਿਹਨੂੰ ਮਾਰਨਾ ਸੀਗਾ ਉਹ ਵੀ ਕਾਟ ਥੈਮ ਔਨ ਟਾਈਮ ਤੇ ਅਵਰਟਡ ði ਮਿਸਾਲ ਸਰ ਤੁਸੀਂ ਕਿ ਯੂਐਸਏ ਜਿਹੜਾ ਗੈਂਗਸਟਰ ਦਾ ਨਾਮ ਤੁਸੀਂ ਲੋਕ ਕੀ ਨਾਮ ਸੀ ਉਹ ਪ੍ਰਬ ਦਾਸੂ ਬਲਨ ਉਨ ਨਾਲ ਉਹਨਾਂ ਨਾਲ ਟੱਚ ਤੇ ਸੀਗੇ ਉਹਨਾਂ ਨਾਲ ਬਿਲਕੁਲ ਇਨ ਟੱਚ ਸੀਗੇ ਥਰੂ ਸੋਸ਼ਲ ਮੀਡੀਆਸ ਪਰ ਅਸਲ ਵਿੱਚ ਬਸ ਲਾਸਟਲੀ ਹੋਇਆ ਇਹਨਾਂ ਵਿੱਚ ਵੀ ਕੋਈ ਇਹਨਾਂ ਨੂੰ ਕੋਈ ਇਨਪੁਟ ਮਿਲਿਆ ਕਰਦੇ ਤਾਂ ਕਰ ਸਕਦਾ ਨਹੀਂ ਦੇਖੋ ਐਵੇਂ ਹੈ ਕਿ ਅਸੀਂ ਕੋਈ ਵੀ ਬੈਡ ਐਲੀਮੈਂਟ ਨੂੰ ਜਦੋਂ ਵੀ ਅਰੈਸਟ ਕਰਦੇ ਆਂ ਵੀ ਐਕਸਪਲੋਰ ਆਲ ਦੋ ਆਪਸ਼ਨਸ ਕਿ ਕੋਈ ਬਲਾਸਟ ਹੋਈ ਹੈ ਜਾਂ ਕੋਈ ਪੁਰਾਣਾ ਵੀ ਕੋਈ ਕਤਲ ਹੋਇਆ ਕੋਈ ਸਿਰਫ ਸਾਡੇ ਜ਼ਿਲ੍ਹੇ ਦਾ ਨਹੀਂ ਹੋਰ ਵੀ ਜਿਹੜੇ ਬਾਕੀ ਜ਼ਿਲ੍ਹੇ ਹੈਗੇ ਆ ਉਹਨਾਂ ਦਾ ਵੀ ਅਸੀਂ ਕਰਦੇ ਆਂ ਇਹ ਨਾਲ ਉਹ ਵਰਗੀ ਤੋਂ ਉਹ ਪਤਾ ਲੱਗਿਆ ਕਿ ਹੋਰ ਵੀ ਮੁੰਡੇ ਨਾਲ ਦੇਖੋ 6 ਬੰਦੇ ਤਾਂ ਅਸੀਂ ਅਰੈਸਟ ਕੀਤੇ ਹੀ ਐ ਅਰਸ਼ਦੀਪ ਸਿੰਘ ਪ੍ਰਿੰਸਦੀਪ ਤੇ ਅਨਮੋਲ ਰੋਹਿਤ ਸੁਖਰਾਸਤੇ ਜਗਰਾਤ ਹੋਰ ਵੀ ਐਸੀ ਮਤਲਬ ਕਿ ਪੁੱਛਗਿੱਛ ਕਰ ਰਹੇ ਰਿਮਾਂਡ ਲੱਗਦਾ ਜੀ ਸਾਡੇ ਕੋਲ ਹਲੇ ਪਰਸੋਂ ਤੱਕ ਦਾ ਰਿਮਾਂਡ ਹੈਗਾ ਤੇ ਅਸੀਂ ਪੁੱਛਗਿੱਛ ਕਰ ਰਹੇ ਹਾਂ ਸ਼ੋਰ ਤੋਂ ਨਹੀਂ ਕਾ ਰੇ ਪੈਸੇ ਕਮਾ ਲਈ ਕਰ ਰਹੇ ਸਾਰਾ ਕੁਝ ਕੁਝ ਪਤਾ ਨਹੀਂ ਬੇਸਿਕਲੀ ਹਲੇ ਤਾਂ ਇਹੋ ਜਿਹਾ ਤਾਂ ਕੁਝ ਨਹੀਂ ਹੈ ਪਰ ਆਬਵੀਅਸਲੀ ਜਿਹੜਾ ਕੋਈ ਮਾੜਾ ਚੰਗਾ ਕੰਮ ਕਰਦਾ ਉਹ ਪੈਸੇ ਲਈ ਤਾਂ ਕਰਦਾ ਹੀ ਹੈ ਜੀ ਕਿੰਨਾ ਸਮਾਂ ਹੋ ਗਿਆ ਇਸ ਕ੍ਰਾਈਮ ਟ੍ਰਾਈਲ ਹੋ ਗਈਆਂ ਤੋਂ ਪਹਿਲੇ ਦੇਖੋ ਹੋਰ ਕਿਸੇ ਸવાય ਸੁਖਰਾਜ ਦੇ ਕਿਸੇ ਤੇ ਹੋਰ ਕੋਈ ਪਰਚਾ ਨਹੀਂ ਹੈ ਇਸ 18-19 ਸਾਲ ਦੇ ਹੈਗੇ ਹਾਂਜੀ ਆਬਵੀਅਸਲੀ ਜੀ ਈਜ਼ੀ ਮਨੀ ਥੋੜਾ ਜਿਹਾ ਕੰਮ ਕੀਤਾ ਰੈਕੀ ਕੀਤੀ ਤੇ ਲਿਗੇਟ ਐਕਸਟਰਾ ਬੱਕ ਸੁਖਰਾਜ ਇਹਨਾਂ ਨੂੰ ਲੱਗਿਆ ਇਹਨਾਂ ਨੂੰ ਜਾ ਕੇ ਆਇਆ ਇਸ ਕੰਮ ਦੇ ਵਿੱਚ ਉਹ ਲੰਦਾ ਕਿ ਉਹ ਮਿੰ ਇਹ ਬੈਸਿਕਲੀ ਇਹਨ ਮੋਲ ਲੈ ਕੇ ਆਇਆ ਅਨਮੋਲ ਹੈ ਦੀ ਉਹ ਹੀ ਇਜ਼ ਇਨ ਡਾਇਰੈਕਟ ਟੱਚ ਵਿਦ ਪ੍ਰਭਦਾ ਸੁਬਰ ਉਹ ਹਾਂਜੀ ਇਹ ਕਿ ਇਹਨਾਂ ਦੀ ਉਮਰ 18 19 ਸਾਲ ਦੀ ਹਾਂਜੀ ਛੋਟੀ ਨੇ ਨੇ ਇੱਕ ਵਾਰ